ਸੜਕ ਕਿਨਾਰੇ ਵਣ ਵਿਭਾਗ ਦੇ ਠੇਕੇਦਾਰਾਂ ਵੱਲੋਂ ਸੁੱਕੇ ਦਰਖਤ ਕੱਟੇ ਜਾ ਰਹੇ ਸੀ। ਸੁੱਕੇ ਦਰਖਤ ਕੱਟਦੇ ਸਮੇਂ ਉਸ ਰੋਡ ਦੇ ਉੱਤੇ ਇੱਕ ਬਜ਼ੁਰਗ ਔਰਤ ਨਿਕਲ ਰਹੀ ਸੀ। ਦੱਸਿਆ ਕਿ ਬਜ਼ੁਰਗ ਔਰਤ ਦੇ ਲੱਤ ਦੇ ਉੱਪਰ ਟਾਹਣਾ ਵੱਜਿਆ ਦਰਖਤ ਦਾ ਆਣ ਕੇ, ਜਿਸ ਤੋਂ ਬਾਅਦ ਜਾ ਕੇ ਉਸ ਬਜ਼ੁਰਗ ਔਰਤ ਦੀ ਲੱਤ ਟੁੱਟ ਗਈ ਹੈ। ਬਜ਼ੁਰਗ ਔਰਤ ਹੁਣ ਹਸਪਤਾਲ ਦੇ ਵਿੱਚ ਦਾਖਲ ਹੈ, ਜਿਸ ਦਾ ਇਲਾਜ ਚੱਲ ਰਿਹਾ ਹੈ। ਖਬਰ ਤੁਹਾਨੂੰ ਗੁਰਦਾਸਪੁਰ ਧਾਲੀਵਾਲ ਦੀ ਦਿਖਾ ਰਹੇ ਹਾਂ, ਜਿੱਥੇ ਕਿ ਕਲਿਆਣਪੁਰ ਮੋੜ ਦੇ ਨਜ਼ਦੀਕ ਇਹ ਪੂਰੀ ਘਟਨਾ ਵਾਪਰੀ ਹੈ। ਦੱਸ ਦਿੰਦੇ ਹਾਂ, ਇਸ ਰੋਡ ਦੇ ਉੱਤੇ ਕਾਫੀ ਸੁੱਕੇ ਦਰਖਤ ਨੇ ਜੋ ਸਫੈਦੇ ਦੇ ਨੇ ਤੇ ਹੋਰ ਵੀ ਕਈ ਦਰਖਤ ਨੇ, ਜਿਨ੍ਹਾਂ ਨੂੰ ਲੈ ਕੇ ਕਈ ਵਾਰ ਇਹਨਾਂ ਸੁੱਕੇ ਦਰਖਤਾਂ ਦੇ ਨਾਲ ਵੀ ਹਾਦਸੇ ਵਾਪਰ ਰਹੇ ਨੇ। ਕਈ ਵਾਰ ਆਪਣੇ ਆਪ ਟਾਹਣ ਟੁੱਟ ਜਾਂਦੇ ਨੇ ਜਾਂ ਫਿਰ ਕਈ ਵਾਰ ਹਨੇਰੀ ਆਉਂਦੀ ਹੈ, ਹਨੇਰੀ ਝੱਖੜਾਂ ਦੇ ਕਾਰਨ ਵੀ ਟਾਹਣ ਟੁੱਟ ਜਾਂਦੇ ਸੀ, ਜਿਸ ਤੋਂ ਬਾਅਦ ਜਾ ਕੇ ਕਾਫੀ ਵਾਰ ਇਸ ਦਰਖਤਾਂ ਨੂੰ ਕੱਟਣ ਵਾਸਤੇ ਲੋਕਾਂ ਨੇ ਅਪੀਲ ਕੀਤੀ ਸੀ, ਤਾਂ ਵਣ ਵਿਭਾਗ ਦੇ ਠੇਕੇਦਾਰਾਂ ਵੱਲੋਂ ਹੁਣ ਇਹ ਕੰਮ ਸ਼ੁਰੂ ਕੀਤਾ ਸੀ। ਦੱਸਿਆ ਜਾ ਰਿਹਾ ਕਿ ਇਸ ਰੋਡ ਦੇ ਉੱਤੇ ਬਜ਼ੁਰਗ ਔਰਤ ਜਦੋਂ ਨਿਕਲ ਰਹੀ ਸੀ ਤਾਂ ਟਾਹਣਾ ਟੁੱਟਿਆ, ਜਿਸ ਤੋਂ ਬਾਅਦ ਜਾ ਕੇ ਦੱਸਿਆ ਜਾ ਰਿਹਾ ਕਿ ਟਾਹਣੇ ਦੇ ਨਾਲ ਹੀ ਉਸ ਬਜ਼ੁਰਗ ਔਰਤ ਦੀ ਲੱਤ ਟੁੱਟ ਗਈ ਹੈ। ਤਾਂ ਠੇਕੇਦਾਰਾਂ ਵੱਲੋਂ ਦੱਸਿਆ ਗਿਆ ਕਿ ਇਸ ਜਗ੍ਹਾ ਉੱਤੇ ਅਸੀਂ ਰੱਸਾ ਵੀ ਲਾਇਆ ਹੋਇਆ ਹੈ ਕਿ ਕਟਾਈ ਚੱਲ ਰਹੀ ਹੈ, ਨਿਸ਼ਾਨ ਵੀ ਜਿਹੜੇ ਲਗਾਏ ਹੋਏ ਨੇ, ਪਰ ਉਹਦੇ ਬਾਵਜੂਦ ਵੀ ਉਹ ਬਜ਼ੁਰਗ ਔਰਤ ਇਸ ਰੋਡ ਦੇ ਨਿਕਲ ਰਹੀ ਸੀ। ਤਾਂ ਦੱਸਿਆ ਜਾ ਰਿਹਾ ਕਿ ਬਜ਼ੁਰਗ ਔਰਤ ਦੇ ਨਾਲ ਇਹ ਹਾਦਸਾ ਉਦੋਂ ਵਾਪਰਿਆ ਜਦੋਂ ਦੱਸਿਆ ਰਿਹਾ ਕਟਾਈ ਦੌਰਾਨ ਟਰੈਕਟਰ ਦੇ ਨਾਲ ਉਸ ਟਾਹਣੇ ਨੂੰ ਪਾਸੇ ਕੀਤਾ ਜਾ ਰਿਹਾ ਸੀ, ਤਾਂ ਜੋ ਦਰਖਤ ਦਾ ਟਾਹਣਾ ਹੈ ਤਾਂ ਉਹ ਆਣ ਕੇ ਬਜ਼ੁਰਗ ਔਰਤ ਤੇ ਵੱਜਿਆ, ਜਿਸ ਤੋਂ ਬਾਅਦ ਜਾ ਕੇ ਬਜ਼ੁਰਗ ਔਰਤ ਜ਼ਖਮੀ ਹੋ ਗਈ ਹੈ। ਇਸ ਮੌਕੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਪਹੁੰਚੇ ਤਾਂ ਉਹਨਾਂ ਵੱਲੋਂ ਮੁੱਢਲੀ ਸਹਾਇਤਾ ਦਿੱਤੀ ਗਈ। ਇਸ ਨੂੰ ਲੈ ਕੇ ਜਾਣਕਾਰੀ ਉਸ ਬਜ਼ੁਰਗ ਔਰਤ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਦਿੱਤੀ ਗਈ ਹੈ। ਪਰਿਵਾਰਕ ਮੈਂਬਰ ਹੀ ਮੌਕੇ ਤੇ ਪਹੁੰਚ ਗਏ ਸੀ। ਦੱਸਿਆ ਕਿ ਪਰਿਵਾਰਕ ਮੈਂਬਰਾਂ ਨੇ ਬਜ਼ੁਰਗ ਔਰਤ ਨੂੰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਲੈ ਕੇ ਗਏ ਨੇ। ਹਸਪਤਾਲ ਵਿੱਚ ਉਸ ਦਾ ਇਲਾਜ ਚੱਲ ਰਿਹਾ। ਇਸ ਮੌਕੇ ਪੁਲਿਸ ਦੀਆਂ ਟੀਮਾਂ ਹੀ ਪਹੁੰਚੀਆਂ। ਪੁਲਿਸ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ ਹੈ, ਠੇਕੇਦਾਰਾਂ ਦੇ ਬਿਆਨ ਲਿਖੇ ਜਾ ਰਹੇ ਨੇ। ਦੂਜੇ ਪਾਸੇ ਹੁਣ ਹਸਪਤਾਲ ਦੇ ਜਾ ਕੇ ਬਜ਼ੁਰਗ ਔਰਤ ਦੇ ਬਿਆਨ ਲਿਖੇ ਜਾਣਗੇ। ਅਗਰ ਠੇਕੇਦਾਰਾਂ ਦੀ ਅਣਗਹਿਲੀ ਪਾਈ ਜਾਂਦੀ ਹੈ ਤਾਂ ਜ਼ਰੂਰ ਠੇਕੇਦਾਰਾਂ ਦੇ ਖਿਲਾਫ ਕਾਰਵਾਈ ਹੋਵੇਗੀ, ਇਸ ਤਰੀਕੇ ਦਾ ਪੁਲਿਸ ਵੱਲੋਂ ਕਹਿਣਾ ਹੈ। ਦੂਜੇ ਪਾਸੇ ਦੱਸ ਦਿੰਦੇ ਹਾਂ ਕਿ ਜਦੋਂ ਤੁਸੀਂ ਵੀ ਰੋਡ ਦੇ ਉੱਤੇ ਜਾਂਦੇ ਹੋ ਤਾਂ ਜ਼ਰੂਰ ਚਾਰੇ ਪਾਸੇ ਧਿਆਨ ਰੱਖਿਆ ਕਰੋ। ਕਈ ਵਾਰ ਤੇਜ਼ ਰਫ਼ਤਾਰੀ ਦੇ ਨਾਲ ਵਹੀਕਲ ਵੀ ਆਉਂਦੇ ਨੇ, ਪਰ ਦੂਜੇ ਪਾਸੇ ਕਈ ਵਾਰ ਇਸ ਤਰੀਕੇ ਦੇ ਨਾਲ ਦਰਖਤ ਵੀ ਜਿਹੜੇ ਕੱਟੇ ਜਾਂਦੇ ਨੇ, ਜਿਨ੍ਹਾਂ ਦੇ ਕਾਰਨ ਤੁਹਾਡੇ ਨਾਲ ਵੀ ਹਾਦਸਾ ਵਾਪਰ ਸਕਦਾ ਹੈ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਮੈਸੇਜ ਪਹੁੰਚ ਸਕੇ, ਸੁਚੇਤ ਹੋ ਸਕਣ ਲੋਕ, ਕਿਉਂਕਿ ਕੋਈ ਜਾਣਬੁੱਝ ਕੇ ਤਾਂ ਦੇਖੋ ਇਸ ਤਰੀਕੇ ਦਾ ਹਾਦਸਾ ਨਹੀਂ ਵਾਪਰਦਾ, ਕਈ ਵਾਰ ਅਚਾਨਕ ਹੀ ਹੋ ਜਾਂਦਾ ਹੈ। ਉਸ ਬਜ਼ੁਰਗ ਔਰਤ ਨੂੰ ਵੀ ਕੀ ਪਤਾ ਸੀ ਕਿ ਅੱਜ ਉਸ ਦੇ ਨਾਲ ਇਹ ਭਾਣਾ ਵਾਪਰਨਾ ਹੈ, ਜਿਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੁੱਕੇ ਦਰਖਤ ਜਿਹੜੇ ਕੱਟੇ ਜਾ ਰਹੇ ਉਹਨਾਂ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਤੇ ਇਸ ਮੌਕੇ ਠੇਕੇਦਾਰਾਂ ਤੇ ਨਾਲ ਪੁਲਿਸ ਅਧਿਕਾਰੀਆਂ ਨੇ ਇਸ ਖਬਰ ਬਾਰੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਘਟਨਾ ਜੀ, ਅਸੀਂ ਰੱਸਾ ਲਾਇਆ ਸੀ ਜੇ, ਝੰਡੀਆਂ ਲਾਈਆਂ ਸੀ ਜੇ ਬਕਾਇਦਾ। ਇੱਥੇ ਅਫਰਾ ਤਫਰੀ ਦੇ ਵਿੱਚ ਮਾਤਾ ਨੇ ਵੇਖਿਆ ਨਹੀਂ, ਲੰਘਣ ਲੱਗਿਆ ਤੇ ਟਰੈਕਟਰ ਵਾਲਾ ਲੱਕੜ ਪਰੇ ਕਰਨ ਡਿਆ ਸੀ ਤੇ ਨਾਲ ਲੱਤ ਵੱਜ ਗਈ ਮਾਤਾ ਦੀ। ਦਾ ਲਿਆ ਜੀ, ਠੇਕਾ ਲਿਆ ਜੀ। ਲੱਕੜ ਵੱਢ ਰਹੇ, ਲੱਕੜ ਵੱਢ ਰਹੇ ਜੀ। ਇਹ ਸਵੇਰੇ ਹੋਇਆ ਸੀ ਜੀ। ਵਾਪਰੀ ਲਗਭਗ 2:30 ਵਜੇ ਦਾ ਟਾਈਮ ਸੀ, 2:30 ਵਜੇ ਦਾ।
ਮਾਤਾ ਜੀ ਨੂੰ ਹਸਪੀਟਲ ਲੈ ਗਏ।
ਅੱਜ ਜੀ ਇਤਲਾਹ ਮਿਲੀ ਸੀ ਵੀ ਅੱਜ ਆਪ ਧਾਰੀਵਾਲ ਤੋਂ ਗੁਰਦਾਸਪੁਰ ਸੜਕ ਤੇ ਜਿਹੜੇ ਸੁੱਕੇ ਦਰਖਤ ਨੇ, ਉਹ ਵੱਢਣ ਦਾ ਕੋਈ ਠੇਕੇਦਾਰ ਨੇ ਠੇਕਾ ਲਿਆ ਵਾ। ਉਹ ਇੱਕ ਸਫੈਦੇ ਦਾ ਸੁੱਕਾ ਦਰਖਤ ਵੱਢਿਆ ਵਾ ਤੇ ਉਹਦੀ ਲਪੇਟ ਦੇ ਵਿੱਚ ਇੱਕ ਬਜ਼ੁਰਗ ਮਾਤਾ ਸੋਮਾ, ਵਾਈਫ ਆਫ ਯੂਨਸ ਮਸੀਹ, ਉਹ ਉਹਦੀ ਲਪੇਟ 'ਚ ਆ ਗਈ ਦੀ ਤੇ ਉਹਦਾ ਫ੍ਰੈਕਚਰ ਹੋ ਗਿਆ ਲੱਤ ਤੇ, ਤੇ ਉਹ ਪੀੜਤ ਨੂੰ ਗੁਰਦਾਸਪੁਰ ਹਸਪੀਟਲ ਲੈ ਗਏ ਨੇ ਇਲਾਜ ਵਾਸਤੇ ਤੇ ਬਾਕੀ ਮੌਕੇ ਤੇ ਆਏ ਆ, ਤਫਤੀਸ਼ ਜਾਰੀ।